ਉਸ ਤੋਂ ਬਾਅਦ ਇੱਕ ਬੀਬੀ ਜਿਹੜੀ ਆ ਜੋ ਜੰਡੂ ਸਿੰਘ ਰਹਿੰਦੀ ਹੈ, ਜਿਸ ਨੇ ਕੱਲ੍ਹ ਜਦੋਂ ਰਾਤ ਸ਼ਾਮੀ ਜੰਡੂ ਸਿੰਘੇ ਦੇ ਸਾਰੇ ਇਲਾਕਾ ਵਾਸੀ, ਮੁਹੱਲਾ ਵਾਸੀਆਂ ਨੇ ਜਦੋਂ ਫੋਨ ਕੀਤਾ ਤੇ ਅਸੀਂ ਉਹਨਾਂ ਦੇ ਫੋਨ ਤੋਂ ਬਾਅਦ ਤੁਰੰਤ ਜਿਹੜਾ ਆ ਐਸਐਚਓ ਸਾਹਿਬ, ਐਸਐਸਪੀ ਤੇ ਸਾਰੇ ਸੀਨੀਅਰ ਅਧਿਕਾਰੀਆਂ ਨੂੰ ਜਿਹੜਾ ਉਹ ਵੀਡੀਓ ਕਲਿੱਪ ਪਾਈ। ਤੋਂ ਪਾਉਣ ਤੋਂ ਬਾਅਦ ਉਹ ਜਦੋਂ ਵੀਡੀਓ ਸੁਣੀ ਹੈ ਤੇ ਸਾਰਿਆਂ ਨੇ ਇਸ ਗੱਲ ਦਾ ਖੇਦ ਪ੍ਰਗਟਾਇਆ, ਕਿਉਂਕਿ ਉਹਨੇ ਕਿਹਾ ਬਈ ਮੈਂ ਪ੍ਰਧਾਨ ਮੰਤਰੀ ਨੂੰ ਵੀ ਉਹਨੇ ਗਾਲਾਂ ਕੱਢੀਆਂ, ਅਪਸ਼ਬਦ ਬੋਲੇ, ਤੇ ਸਾਡੇ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਉਹਨਾਂ ਨੂੰ ਵੀ ਜਿਹੜੇ ਅਪਸ਼ਬਦ ਬੋਲੇ, ਜਿਹੜਾ ਕਿ ਰਵਿਦਾਸੀਆ ਸਮਾਜ ਤੇ ਸਮੁੱਚਾ ਸਮਾਜ ਜਿਹੜਾ ਇਹ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ। ਤੇ ਉਹਦੇ ਉੱਪਰ ਜਿਹੜਾ ਤੁਰੰਤ ਜਿਹੜਾ ਆ ਕੱਲ੍ਹ ਰਾਤ ਡੇਢ ਵਜੇ ਜਿਹੜਾ ਉੱਤੇ ਪਰਚਾ ਹੋਇਆ, ਉਸ ਦੀ ਗ੍ਰਿਫਤਾਰੀ ਵੀ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਕਿਹਾ ਸੀ ਵੀ ਤੁਰੰਤ ਹੋਵੇ। ਤੇ ਜਿਹੜੇ ਮੌਜੂਦਾ ਪੰਚ ਆ ਉਹ ਪੰਚ ਵੱਲ ਵੱਲੋਂ, ਕਿਉਂਕਿ ਸਾਡੇ ਨਾਲ ਬਹੁਤ ਚਿਰ ਦੇ ਉਹ ਜੁੜੇ ਸੀਗੇ, ਤੇ ਉਹਨਾਂ ਵੱਲੋਂ ਜਿਹੜਾ ਮੁਕੱਦਮਾ ਆ ਉਹ ਦਰਜ ਕੀਤਾ ਗਿਆ ਤੇ ਉਸ ਦੇ ਉੱਪਰ ਜਿਹੜਾ ਦੋ ਸੌ ਪਚਾਨਵੇਂ ਐਸਸੀ ਐਸਟੀ ਐਕਟ, ਦੰਗੇ ਭੜਕਾਉਣ ਦੀ ਧਾਰਾ ਤੇ IT act ਦੇ ਅਧੀਨ ਜਿਹੜਾ ਆ ਉਹ ਪਰਚਾ ਦਰਜ ਹੋਇਆ। ਉਹ ਦਰਜ ਤੋਂ ਉਹਨਾਂ ਦੀ ਗ੍ਰਿਫਤਾਰੀ ਹੋਈ। ਪਰ ਲੋਕਾਂ ਦੀ ਇਹੀ ਮੰਗ ਸੀ ਵੀ ਉਹ ਉਸ ਨੂੰ ਤੁਰੰਤ ਜੇਲ੍ਹ ਭੇਜਿਆ ਜਾਵੇ, ਕਿਉਂਕਿ ਪਹਿਲਾਂ ਵੀ ਜਦੋਂ ਪਵਨ ਮੈਮੀ ਆ, ਇਹ ਵੀ ਪਵਨ ਮੈਮੀ ਦੀ ਜਿਹੜੀ ਆ ਭੈਣ ਹੀ ਲੱਗਦੀ ਆ, ਕਿਉਂਕਿ ਉਹ ਵੀ ਹਮੇਸ਼ਾ ਹੀ ਸਮਾਜ ਦੇ ਖਿਲਾਫ, ਸੰਤਾਂ ਦੇ ਖਿਲਾਫ, ਉਹਨਾਂ ਦੀ ਵਿਚਾਰਧਾਰਾ ਦੇ ਖਿਲਾਫ ਬੋਲਦਾ ਹੀ ਰਹਿੰਦਾ। ਸੋ ਉਹਦੀ ਜੇ ਤੁਸੀਂ ਵੀਡੀਓ ਸੁਣ ਲਓ ਤੇ ਜਿਹੜਾ ਹੁਣ ਦੁਬਾਰਾ ਫੇਰ ਪਾਈ ਆ, ਤੇ ਤੁਸੀਂ ਉਹਦੇ ਵਿੱਚ ਤਾਂ ਇਸ ਜਨਾਨੀ 'ਚ ਕੋਈ ਅੰਤ ਨਹੀਂ ਸਮਝੋਗੇ, ਇਹ ਸਮਝੋਗੇ ਵੀ ਦੋਨੇ ਰਿਸ਼ਤੇਦਾਰ ਹੀ ਲੱਗਦੇ ਆ। ਸੋ ਉਹਦੇ ਉੱਪਰ ਵੀ ਜਿਹੜਾ ਤੁਰੰਤ ਆ ਪਰਚਾ ਕਰਨ ਵਾਸਤੇ ਜਿਹੜਾ ਆ ਜਲਦੀ ਜਿਹੜਾ ਆ ਸਾਰਿਆਂ ਨੂੰ ਕਵਾਂਗੇ, ਕਿਉਂਕਿ ਹਮੇਸ਼ਾ ਹੀ ਪਿਛਲੇ ਸਾਲ ਵੀ ਉਹਨੇ ਕਿਹਾ ਸੀ, ਥੋੜ੍ਹੇ ਚਿਰ ਪਹਿਲਾਂ ਸਾਲ ਕਿਹਾ ਤਾਂ ਉਹਨੇ ਡਿਬੇਟ ਕਰਨ ਨੂੰ ਕਿਹਾ ਸੀ, ਉੱਥੇ ਵੀ ਨਹੀਂ ਆਇਆ। ਤੇ ਉੱਥੇ ਵੀ ਜਿਹੜਾ ਇਕੱਲਾ ਦੋ ਸੌ ਪਚਾਨਵੇਂ ਪਰਚਾ ਦਰਜ ਕਰਨ ਦੇ ਨਾਲ ਕੀ ਹੋਇਆ ਵੀ ਕੋਰਟ ਵਿੱਚ ਜਦੋਂ ਜੱਜ ਨੇ ਕਿਹਾ, ਇਹ ਗੱਲ ਉਹ ਸੱਚ ਬੋਲੇ ਵੀ ਜਦੋਂ ਕੋਰਟ 'ਚ ਪੇਸ਼ ਹੋਇਆ ਤੇ ਜੱਜ ਨੇ ਕੀ ਕਿਹਾ ਸੀ, ਉਹਦੇ ਵਕੀਲ ਨੂੰ ਪਤਾ ਸਾਰਾ ਕੁਝ, ਵੀ ਜਦੋਂ ਉਹਨਾਂ ਦੇ ਵਕੀਲਾਂ ਨੇ ਪੱਖ ਰੱਖਿਆ ਵੀ ਇਹਨੂੰ ਜਿਹੜਾ ਆ ਨੋਟਿਸ ਆ ਉਹ ਨਹੀਂ ਦਿੱਤਾ ਗਿਆ। ਸੋ ਜਦੋਂ ਸਾਡੇ ਆਈਓ ਜਦੋਂ ਗਿਆ ਸੀ ਪਤਾਰਾ ਥਾਣੇ ਤੋਂ, ਉਹਨੇ ਵੀ ਕਿਹਾ ਵੀ ਨੋਟਿਸ ਇਹਨੂੰ ਨਹੀਂ ਦਿੱਤਾ ਤੇ ਜੱਜ ਨੇ ਤੁਰੰਤ ਉਹਦੀ ਜਿਹੜੀ ਆ ਬੇਲ ਦੇ ਦਿੱਤੀ। ਜੇਕਰ ਇਹੀ ਧਾਰਾ ਜਦੋਂ ਉਦੋਂ ਐਸਐਚਓ ਸਾਹਿਬ ਨੂੰ ਕਿਹਾ ਸੀ ਵੀ ਲਾਓ ਸਾਰੀਆਂ, ਤੇ ਉਹਨਾਂ ਨੇ ਕਿਹਾ ਸੀ ਅਸੀਂ ਬਾਅਦ ਵਿੱਚ ਜਦੋਂ ਅਸੀਂ ਜਿਹੜੀ ਇਹਦੀ ਬੇਲ ਨਹੀਂ ਹੋਣੀ, ਬਾਅਦ ਵਿੱਚ ਵਾਧਾ ਜੁਰਮ ਜਿਹੜਾ ਇਹ ਉੱਤੇ ਵੀ ਜਿਹੜਾ ਪਵਨ ਮੈਮੀ ਦੇ ਉੱਪਰ ਦੰਗੇ ਭੜਕਾਉਣ ਦਾ ਵਾਧਾ ਜਿਹੜਾ ਜੁਰਮ ਆ ਉਹ ਬਾਅਦ 'ਚ ਜਿਹੜਾ ਕੀਤਾ ਗਿਆ। ਸੋ ਇਹ ਬੰਦੇ ਜਿਹੜੇ ਆ ਹਮੇਸ਼ਾ ਹੀ ਸਮਾਜ ਦੇ ਪ੍ਰਤੀ ਨਫ਼ਰਤ ਫੈਲਾਉਂਦੇ ਆ ਤੇ ਹਮੇਸ਼ਾ ਹੀ ਬੋਲਦੇ ਰਹਿੰਦੇ ਆ। ਕਈ ਸਾਥੀ ਕਹਿੰਦੇ ਆ ਵੀ ਸਾਨੂੰ ਮੌਕਾ ਮਿਲਣਾ ਚਾਹੀਦਾ, ਸੋ ਅਸੀਂ ਉਹਨਾਂ ਸਾਥੀਆਂ ਨੂੰ ਵੀ ਮੌਕਾ ਦਿੰਦੇ ਆ ਵੀ ਤੁਸੀਂ ਜਿਹੜਾ ਪਵਨ ਮੈਮੀ ਆ ਉਹ ਵੀ ਬਹੁਤ ਸਮਾਜ ਦੇ ਖਿਲਾਫ, ਸੰਤਾਂ ਮਹਾਂਪੁਰਸ਼ਾਂ ਖਿਲਾਫ ਬੋਲਦਾ, ਵੀ ਤੁਹਾਨੂੰ ਦੋ ਦਿਨ ਦਾ ਸਮਾਂ ਦਿੱਤਾ ਵੀ ਦੋ ਦਿਨ ਦੇ ਵਿੱਚ ਤੁਸੀਂ ਜੋ ਕਾਰਵਾਈ ਕਰਾਉਣਾ ਚਾਹੁੰਦੇ ਹੋ ਉੱਤੇ ਉਹ ਤੁਸੀਂ ਕਰਾ ਸਕਦੇ ਹੋ, ਤੇ ਜੋ ਤੁਸੀਂ ਉਹਨੂੰ ਗ੍ਰਿਫਤਾਰੀ ਕਰਾ ਸਕਦੇ ਆ, ਕੁਝ ਵੀ ਕਰਾ ਸਕਦੇ ਹੋ, ਉਹ ਤੁਹਾਡੇ ਛੱਡ ਦਿੰਦੇ ਆ।
ਤੇ ਜੇਕਰ ਤੁਹਾਡੇ ਕੋਲ ਦੋ ਦਿਨ ਤੋਂ ਬਾਅਦ ਨਾ ਹੋਇਆ ਤੇ ਫਿਰ ਦੁਬਾਰਾ ਉਹ ਤੇ ਬੰਦੇ ਤੇ ਜਿਹੜੀ ਆ ਸਾਰੀਆਂ ਜਥੇਬੰਦੀਆਂ ਵੱਲੋਂ, ਸਮੁੱਚੇ ਸਮਾਜ ਵੱਲੋਂ ਜਿਹੜਾ ਦੁਬਾਰਾ ਰਲ ਮਿਲ ਕੇ ਉੱਤੇ ਜਿਹੜੀ ਕਾਰਵਾਈ ਕਰਾਈ ਜਾਊਗੀ। ਤੇ ਇਸ ਦੇ ਨਾਲ ਹੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਹਮੇਸ਼ਾ ਹੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਪੂਨੇ ਚੱਲਦੇ ਹੋਏ ਸਾਰੇ ਧਰਮਾਂ ਦਾ ਜਿਹੜਾ ਸਨਮਾਨ ਕਰਦੇ ਆ, ਆਦਰ ਸਤਿਕਾਰ, ਇਦਾਂ ਦੀ ਬੋਲੀ ਜਿਹੜੀ ਨਹੀਂ ਹੋਣੀ ਚਾਹੀਦੀ। ਸੋ ਜਨਾਨੀ ਨੇ ਵੀ ਜਾਣਬੁੱਝ ਕੇ ਗੁੰਮਰਾਹ ਕਰਨ ਵਾਸਤੇ ਜਿਹੜੀ ਵੀਡੀਓ ਕਲਿੱਪ ਪਾਈ ਆ ਵੀ ਮੈਨੂੰ ਮੈਡੀਕਲ ਸਟੋਰ ਜਿਹੜੇ ਆ ਉਹ ਸਾਰੇ ਬੰਦ ਹੋ ਗਏ, ਕਿਉਂਕਿ ਸਾਰਿਆਂ ਨੂੰ ਪਤਾ ਆਦਮਪੁਰ ਦੇ ਵਿੱਚ ਜਿਹੜਾ ਮੈਡੀਕਲ ਸਟੋਰ ਆ ਉਹ ਬਾਰਾਂ ਵਜੇ ਤੋਂ ਬਾਅਦ ਬੰਦ ਹੀ ਰਹਿੰਦੇ ਆ। ਜੇਕਰ ਉਹਦੀ ਰਾਤ ਨੂੰ ਬੱਚਾ ਬਿਮਾਰ ਸੀ ਤਾਂ ਜਿਹੜਾ ਸਿਵਲ ਹਸਪੀਟਲ ਆਦਮਪੁਰ ਆ ਉਹ ਚੌਵੀ ਘੰਟੇ ਹੁੰਦਾ, ਨਾ ਕਿ ਉਹ ਉਹ ਤਾਂ ਨਹੀਂ ਬੰਦ ਕਰਾਤਾ ਸਿਵਲ ਹਸਪੀਟਲ। ਸਮਾਜ ਦੇ ਸੰਤਾਂ ਮਹਾਂਪੁਰਸ਼ਾਂ ਦਾ ਆਪਣੇ ਸਮਾਜ ਦੇ ਖਿਲਾਫ ਬੋਲੀਏ, ਸੋ ਇਹਨੂੰ ਮਰਿਆਦਾ ਦਾ ਰੱਖਣਾ ਚਾਹੀਦਾ ਸੀ, ਆਪਣੇ ਫੈਮਿਲੀ ਦਾ ਰੱਖਣਾ ਚਾਹੀਦਾ, ਮਰਿਆਦਾ ਰੱਖਣੀ ਚਾਹੀਦੀ ਸੀ। ਪਰ ਇਹਨੇ ਉਹ ਸਾਰੀਆਂ ਹੀ ਜਿਹੜੀਆਂ ਬੰਦਸ਼ਾਂ ਤੋੜ ਕੇ ਜਿਹੜਾ ਸਾਰੀ ਹੱਦਾਂ ਹੀ ਪਾਰ ਕਰਤੀਆਂ, ਜੋ ਬੋਲੇ ਲਫ਼ਜ਼ ਬੋਲੇ ਆ। ਸੋ ਇਦਾਂ ਦੇ ਲਫ਼ਜ਼ ਜਿਹੜੇ ਆ ਉਹ ਪੂਰਾ ਸਮਾਜ ਜਿਹੜਾ ਨਹੀਂ ਸਹਿਣ ਕਰ ਸਕਿਆ, ਉਸ ਦੇ ਉੱਤੇ ਉੱਪਰ ਕਾਰਵਾਈ ਬਣੀ ਆ। ਤੇ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਵੀ ਸੰਘਰਸ਼ ਕੀਤਾ ਅਤੇ ਜਿਹੜੇ ਹੋਰ ਸਾਥੀ ਆ ਜਿਹੜੇ ਬੜੇ ਚਿੰਤਤ ਸੀਗੇ ਦੇਸ਼ਾਂ ਵਿਦੇਸ਼ਾਂ ਤੋਂ, ਬਾਹਰ ਜ਼ਿਲ੍ਹੇ ਚੋਂ ਪੰਜਾਬ ਦੇ ਜੋ ਫੋਨ ਆਉਂਦਾ ਸੀ ਵੀ ਉਹਦਾ ਕੀ ਬਣਿਆ ਕੀ ਬਣਿਆ, ਕਿਉਂਕਿ ਅਸੀਂ ਉਸੇ ਟਾਈਮ ਜਿਹੜਾ ਤੁਰੰਤ ਜਦੋਂ ਆਪਣੇ ਪੇਜ ਦੇ ਉੱਪਰ ਉਹਦੀ ਪੋਸਟ ਪਾਈ ਸੀ ਤੇ ਸਾਰੇ ਸਾਥੀਆਂ ਨੂੰ ਵੀ ਤਾਂ ਹੀ ਸੋਸ਼ਲ ਮੀਡੀਆ ਦੱਸਣਾ ਚਾਹੁੰਦੇ ਵੀ ਉੱਤੇ ਪਰਚਾ ਜਿਹੜਾ ਦਰਜ ਹੋ ਗਿਆ, ਉਹਦੀ ਗ੍ਰਿਫਤਾਰੀ ਜਿਹੜੀ ਆ ਉਹ ਜਿਹੜੀ ਪੈ ਗਈ ਆ ਆਦਮਪੁਰ ਦੇ ਵਿੱਚ। ਸੋ ਇੰਨੀ ਬੇਨਤੀ ਕਰਦਾ ਹੋਇਆ ਸਾਡੇ ਮਹਾਂਪੁਰਸ਼ਾਂ ਦਾ, ਸੰਤ ਸਮਾਜ ਦਾ ਫਿਰ ਤੋਂ ਬੇਨਤੀ ਕਰਦਾ ਵੀ ਕੋਈ ਵੀ ਬੰਦਾ ਬਰਖਲਾਫ਼ ਨਾ ਬੋਲੇ, ਤੁਸੀਂ ਆਪਣਾ ਕੰਮ ਕਰੋ, ਸਮਾਜ ਆਪਣਾ ਕਰਦੇ, ਸੰਤ ਮਹਾਂਪੁਰਸ਼ ਆਪਣਾ ਕਰਦੇ ਆ। ਪਹਿਲਾਂ ਇਹ ਸੰਤਾਂ ਦੇ ਖਿਲਾਫ ਕਹਿੰਦੇ ਹੁੰਦੇ ਸੀ ਵੀ ਇਹਨਾਂ ਨੇ ਯੂਨੀਵਰਸਿਟੀਆਂ ਨਹੀਂ ਬਣਾਈਆਂ, ਡੇਰੇ ਬਣਾਈ ਜਾਂਦੇ ਆ। ਹੁਣ ਜਦੋਂ ਮਹਾਂਪੁਰਸ਼ਾਂ ਨੇ ਯੂਨੀਵਰਸਿਟੀ ਬਣਾਉਣੀ ਆ ਫਿਰ ਕਹਿੰਦੇ ਹਸਪਤਾਲ ਬਣਾਉਣੇ ਚਾਹੀਦੇ ਆ। ਹੁਣ ਸਾਰੇ ਡੇਰਿਆਂ ਦੇ ਵਿੱਚ ਆਪਣੇ ਆਪਣੇ ਹਸਪਤਾਲ ਵੀ ਕਈਆਂ ਨੇ ਬਣਾਤੇ ਆ ਤੇ ਹੁਣ ਉਹਨਾਂ ਕੋਲ ਕੁਝ ਲੱਭਾ ਨਹੀਂ ਤੇ ਹੁਣ ਇਹ ਦੂਜੇ ਪਾਸੇ ਨੂੰ ਹੋ ਗਏ ਵੀ ਇਹ ਜਦੋਂ ਪ੍ਰਕਾਸ਼ ਜਿਹੜਾ ਹੁੰਦਾ ਆ ਇਹ ਢੋਲਕੀਆਂ ਵਜਾਉਂਦੇ, ਛੈਣੀਆਂ ਵਜਾਉਂਦੇ ਆ। ਦੱਸੋ, ਇਹਨਾਂ ਨੂੰ ਬਸ ਇੱਕ ਸਾਧਨ ਚਾਹੀਦਾ ਆ। ਇਹ ਜਿਹੜੇ ਸਮਾਜ ਦੇ ਕੋਕਰੂ ਹੁੰਦੇ ਆ, ਇਹਨਾਂ ਦਾ ਜਿਹੜਾ ਬਾਈਕਾਟ ਹੋਣਾ ਚਾਹੀਦਾ ਇਦਾਂ ਦੇ ਮਾੜੇ ਅਨਸਰਾਂ ਦਾ, ਜਿਹੜਾ ਸਮਾਜ ਪ੍ਰਤੀ ਸੰਤਾਂ ਦੇ ਖਿਲਾਫ ਜਿਹੜਾ ਆ ਹਮੇਸ਼ਾ ਹੀ ਬੋਲਦੇ ਰਹਿੰਦੇ ਆ। ਤੇ ਮੈਨੂੰ ਪਤਾ ਲੱਗਾ ਵੀ ਥੋੜਾ ਜਿਹਾ ਹਰਨੇਕ ਨੇਕੀ ਨੇ ਵੀ ਕਾਫੀ ਇੱਕ ਵੀਡੀਓ ਪਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਪਾਈ ਆ, ਉਸ ਵਿੱਚ ਵੀ ਜਿਹੜਾ ਮਾੜਾ ਬੋਲਿਆ ਉਹਦੇ ਉੱਪਰ ਵੀ ਜਿਹੜੀ ਕਾਰਵਾਈ ਕਰਾਈ ਜਾਊਗੀ।